ਤੂੰ ਜਿੱਤ ਗਈ ਮੈਂ ਹਾਰ ਗਿਆਂ, ਤੂੰ ਜਿੱਤ ਗਈ ਮੈਂ ਹਾਰ ਗਿਆਂ। ਤੂੰ ਅੱਗੇ ਵੱਧ ਗਈ ਮੈਂ ਠਹਿਰ ਗਿਆ। ਤੂੰ ਸੱਚੀ ਮੈਂ ਝੂਠਾ ਬਣ ਗਿਆ। ਤੂੰ ਜ਼ਿੰਦਗੀ ਹੱਸ ਕੇ ਜੀਵੇਂ ਤੇ ਮੈਂ ਰੋਂਦਾ ਰਹਿ ਗਿਆ। ਤੂੰ ਕਰ ਗੁੱਸਾ ਤੇ ਕੋਸਦੀ ਮੈਨੂੰ ਰਹਿ, ਤੂੰ ਕਰ ਗੁੱਸਾ ਤੇ ਕੋਸਦੀ ਮੈਨੂੰ ਰਹਿ, ਮੈਂ ਚੀਕ ਕੇ ਸਮਝਾਉਂਦਾ ਤੈਨੂੰ ਰਹਿ ਗਿਆ। ਤੂੰ ਗਲਤ ਤੇ ਸਹੀ ਵਿੱਚ ਵੰਡ ਕਰ, ਤੂੰ ਗਲਤ ਤੇ ਸਹੀ ਵਿੱਚ ਵੰਡ ਕਰ, ਤੇ ਮੈਂ ਗਲਤੀਆਂ ਸੁਲਝਾਉਂਦਾ ਰਹਿ ਗਿਆ। ਤੂੰ ਮੰਗ ਕੀ ਮੰਗਣਾ, ਮੈਂ ਇਹ ਜਹਾਨ ਤੇਰੀ ਤਲੀ ਤੇ ਰੱਖ ਦਵਾਂ। ਤੂੰ ਮੰਗ ਕੀ ਮੰਗਣਾ, ਮੈਂ ਇਹ ਜਹਾਨ ਤੇਰੀ ਤਲੀ ਤੇ ਰੱਖ ਦਵਾਂ। ਤੂੰ ਦੱਸ ਕੀ ਦੱਸਣਾ, ਮੈਂ ਤੈਨੂੰ ਸੁਣਦਾ ਹੀ ਰਹਿ ਗਿਆ। ਇੱਕ ਆਸ ਤੇ ਉਡੀਕ ਵਿੱਚ ਮੈਂ ਖੜਾ ਰਹਿ ਗਿਆ, ਇੱਕ ਆਸ ਤੇ ਉਡੀਕ ਵਿੱਚ ਮੈਂ ਖੜਾ ਰਹਿ ਗਿਆ। ਤੂੰ ਹੌਲੀ ਹੌਲੀ ਸਭ ਹਾਸਿਲ ਕਰਿਆ, ਪਰ ਮੈਂ ਇੱਕੋ ਚੀਜ਼ ਲਈ ਤੜਫਦਾ ਰਹਿ ਗਿਆ। ਚੀਸ ਪੈਂਦੀ ਮੇਰੇ ਦਿਲ ਵਿੱਚ, ਚੀਸ ਪੈਂਦੀ ਮੇਰੇ ਦਿਲ ਵਿੱਚ, ਮੈਂ ਦਿਲ ਦਾ ਮਰੀਜ਼ ਬਣ ਕੇ ਰਹਿ ਗਿਆ। ਮੈਂ ਜਿੰਨਾ ਤੇਰੇ ਕੋਲ ਕੋਲ ਜਾਵਾਂ, ਤੂੰ ਓਨਾ ਹੀ ਮੇਰੇ ਤੋਂ ਦੂਰ ਹੁੰਦਾ ਰਹਿ ਗਿਆ। ਤੂੰ ਜਿੱਤ ਗਈ ਮੈਂ ਹਾਰ ਗਿਆ, ਤੂੰ ਅੱਗੇ ਵੱਧ ਗਈ ਮੈਂ ਠਹਿਰ ਗਿਆ। ਤੂੰ ਸੱਚੀ ਮੈਂ ਝੂਠਾ ਬਣ ਗਿਆ, ਤੂੰ ਜ਼ਿੰਦਗੀ ਹੱਸ ਕੇ ਜੀਵੇਂ ਤੇ ਮੈਂ ਰੋਂਦਾ ਰਹਿ ਗਿਆ। ਤੂੰ ਚੰਨ ਤੇ ਮੈਂ ਬੱਦਲ ਬਣ ਕੇ ਰਹਿ ਗਿਆ, ਤੂੰ ਚੰਨ ਤੇ ਮੈਂ ਬੱਦਲ ਬਣ ਕੇ ਰਹਿ ਗਿਆ। ਤੂੰ ਚਮਕਦਾ ਤਾਰਾ ਤੇ ਮੈਂ ਟੁੱਟਿਆ ਤਾਰਾ ਬਣ ਕੇ ਰਹਿ ਗਿਆ। ਤੂੰ ਫੁੱਲ ਤੇ ਮੈਂ ਦਲਦਲ ਬਣ ਕੇ ਰਹਿ ਗਿਆ। ਤੂੰ ਰੱਬ ਤੇ ਮੈਂ ਜਲਾਦ ਬਣ ਕੇ ਰਹਿ ਗਿਆ। ਤੇਰੇ ਕਦਮਾਂ ਦੀ ਪਰਛਾਈ ਮੈਂ ਬਣ ਕੇ ਰਹਿ ਗਿਆ। ਤੇਰੇ ਦੁੱਖਾਂ ਦਾ ਮੈਂ ਹਿੱਸਾ ਬਣ ਕੇ ਰਹਿ ਗਿਆ। ਇਹ ਦੂਰੀ ਦੀ ਮੈਂ ਵਜ੍ਹਾ ਬਣ ਕੇ ਰਹਿ ਗਿਆ। ਤੇਰੇ ਅੱਖਾਂ ਦਾ ਮੈਂ ਅਥਰੂ ਬਣ ਕੇ ਰਹਿ ਗਿਆ। ਤੂੰ ਸਮਝੇ ਨਾ ਮੈਂ ਕੀ ਦਾ ਕੀ ਬਣ ਕੇ ਰਹਿ ਗਿਆ। ਤੈਨੂੰ ਪਰਵਾਹ ਨਾ ਮੈਂ ਮਰਦਾ ਮਰਦਾ ਜਿਉਂਦਾ ਰਹਿ ਗਿਆ। ਮੇਰੇ ਸਰੀਰ ਤੇ ਟੱਕ ਬਹੁਤੇ, ਮੇਰੇ ਸਰੀਰ ਤੇ ਟੱਕ ਬਹੁਤੇ, ਮੈਂ ਜ਼ਖਮਾਂ ਤੇ ਮੁੰਦਰਾਂ ਮਾਰਦਾ ਰਹਿ ਗਿਆ। ਤੂੰ ਜਿੱਤ ਗਈ ਮੈਂ ਹਾਰ ਗਿਆ, ਤੂੰ ਅੱਗੇ ਵੱਧ ਗਈ ਮੈਂ ਠਹਿਰ ਗਿਆ। ਤੂੰ ਸੱਚੀ ਮੈਂ ਝੂਠਾ ਬਣ ਗਿਆ। ਤੂੰ ਜ਼ਿੰਦਗੀ ਹੱਸ ਕੇ ਜੀਵੇਂ ਤੇ ਮੈਂ ਰੋਂਦਾ ਰਹਿ ਗਿਆ। ਦਿਲਾਂ ਦੀ ਧੜਕਨ ਤੂੰ, ਦਿਲਾਂ ਦੀ ਧੜਕਨ ਤੂੰ, ਤੇ ਮੈਂ ਦਿਲਾਂ ਦਾ ਵਪਾਰੀ ਬਣ ਕੇ ਰਹਿ ਗਿਆ। ਤੇਰੀ ਨਾ ਕੋਈ ਹੱਦ ਤੇ ਮੈਂ ਬੰਦਸ਼ ਵਿੱਚ ਰਹਿ ਗਿਆ। ਤੂੰ ਬੇਫਿਕਰੀ ਤੇ ਮੈਂ ਫਿਕਰਾਂ ਵਿੱਚ ਰਹਿ ਗਿਆ। ਤੂੰ ਵਿਸ਼ਵਾਸ ਦਿਲਾਉਂਦੀ ਰਹਿ ਗਈ ਤੇ ਮੈਂ ਸ਼ੱਕੀ ਬਣ ਕੇ ਰਹਿ ਗਿਆ। ਰੱਬਾ ਸੁਣ ਲੈ ਇੱਕੋ ਇੱਛਾ ਮੇਰੀ, ਉਹਨੂੰ ਖੁਸ਼ੀ ਤੇ ਮੈਨੂੰ ਮੁਕਤੀ ਹੀ ਦੇ ਦੇ। ਰੱਬ ਬਣ ਤੂੰ ਮੇਰਾ ਸਹਾਰਾ, ਉਹਨੂੰ ਸੰਜੋਗ ਵਧੀਆ ਬਖਸ਼ ਦੇ। ਦੂਰੀ ਬਣਾਈ ਰੱਖੀ ਤੇ ਸ਼ਾਂਤ ਬੈਠਾ ਮੈਨੂੰ ਰਹਿਣ ਦੇ। ਸੂਰਤ ਹੁਣ ਨਾ ਦਿਖਾਏ, ਇਹਨਾਂ ਅੱਖਾਂ ਨੂੰ ਉਡੀਕ ਲੈਣ ਦੇ।
ਤੂੰ ਜਿੱਤ ਗਈ ਮੈਂ ਹਾਰ ਗਿਆ, ਤੂੰ ਅੱਗੇ ਵੱਧ ਗਈ ਮੈਂ ਠਹਿਰ ਗਿਆ। ਤੂੰ ਸੱਚੀ ਮੈਂ ਝੂਠਾ ਬਣ ਗਿਆ, ਤੂੰ ਜ਼ਿੰਦਗੀ ਹੱਸ ਕੇ ਜੀਵੇਂ ਮੈਂ ਰੋਂਦਾ ਰਹਿ ਗਿਆ। ਤੂੰ ਜ਼ਿੰਦਗੀ ਹੱਸ ਕੇ ਜੀਵੇਂ ਤੇ ਮੈਂ ਰੋਂਦਾ ਰਹਿ ਗਿਆ। ਤੂੰ ਜ਼ਿੰਦਗੀ ਹੱਸ ਕੇ ਜੀਵੇਂ ਤੇ ਮੈਂ ਰੋਂਦਾ ਰਹਿ ਗਿਆ।